The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
ਇੱਕੀ ਜਨਵਰੀ ਵੀਹ ਸੌ ਛੱਬੀ, ਦਿਨ ਬੁੱਧਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਮਾਘ ਮਹੀਨੇ ਦੀ ਅੱਠ ਤਰੀਕ ਹੈ ਜੀ। ਸੈਮਿਆਮੂ, ਕੈਰਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਰਤ ਜਿਊਲਰਜ਼ ਅਤੇ ਨਾਲ ਦੀ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਸ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ B C R C M P ਦੇ ਮੁੱਖ ਅਧਿਕਾਰੀ ਦੀ, ਜਿਹਨੇ ਕਸੂਤਾ ਬਿਆਨ ਦੇ ਦਿੱਤਾ ਕਿ ਸਰੀ ਦੇ ਵਿੱਚ ਕੋਈ ਸੰਕਟ ਨਹੀਂ ਹੈਗਾ। ਇਸ ਗੱਲ ਨੂੰ ਲੈ ਕੇ ਸਾਰਾ ਦਿਨ ਚਰਚਾ ਚੱਲਦੀ ਰਹੀ ਹੈ ਤੇ ਪ੍ਰੀਮੀਅਰ ਈਬੀ ਨੇ ਵੀ ਇਸ ਗੱਲ ਦਾ ਗੁੱਸਾ ਮਨਾਇਆ। ਉਹ ਕਹਿੰਦੇ ਵੀ ਜੇਕਰ ਸੰਕਟ ਨੂੰ ਤੁਸੀਂ ਨਹੀਂ ਹੱਲ ਕਰ ਸਕਦੇ, ਫਿਰ ਲਾਂਭੇ ਹੋ ਜਾਓ। ਤੇ ਉਸ ਤੋਂ ਬਾਅਦ B C R C M P ਦੇ ਅਸਿਸਟੈਂਟ ਕਮਿਸ਼ਨਰ ਨੇ ਮਾਫੀ ਮੰਗ ਲਈ ਹੈ। ਸੋ ਪੂਰੇ ਵਿਸਥਾਰ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਅੱਜ ਕੀ ਕੀ ਹੋਇਆ। ਇਸ ਦੇ ਨਾਲ ਹੀ ਆਪਾਂ ਗੱਲ ਕਰਾਂਗੇ ਵਰਲਡ ਇਕਨੋਮਿਕ ਫੋਰਮ ਦੀ, ਸਵਿਟਜ਼ਰਲੈਂਡ ਦੀ, ਡੈਵੋਸ ਦੀ, ਜਿੱਥੇ ਕਿ ਕਾਰਨੀ ਦੇ ਕੱਲ੍ਹ ਦਿੱਤੇ ਬਿਆਨਾਂ ਦੇ ਉੱਤੇ ਤੜਿੰਗ ਹੋ ਕੇ ਟਰੰਪ ਨੇ ਕਾਰਨੀ ਨੂੰ ਮਿਹਣੇ ਦਿੱਤੇ ਆ ਜੀ ਤੇ ਨਾਲ ਦੀ ਨਾਲ ਗ੍ਰੀਨਲੈਂਡ ਬਾਰੇ ਆਪਣਾ ਪੱਖ ਵੀ ਸਪਸ਼ਟ ਕੀਤਾ ਕਿ ਉਹ ਕੀ ਚਾਹੁੰਦੇ ਆ। ਸਰੀ ਦੀ ਮਿਊਂਸਪਲ ਸਿਆਸਤ ਦੀ ਗੱਲ ਕਰਾਂਗੇ, Punjab ਲੈ ਕੇ ਚੱਲਾਂਗੇ, ਯੂਏਪੀਏ ਦੀ ਗੱਲ ਕਰਾਂਗੇ, ਜਿੱਥੇ ਜੱਗੂ ਭਗਵਾਨਪੁਰੀਏ ਦੇ ਵਾਸਤੇ ਕਾਨੂੰਨ ਹੋਰ ਬਣਾ ਦਿੱਤੇ ਗਏ ਆ ਤੇ ਸਿੱਖ ਰਾਜਸੀ ਕੈਦੀ ਜਿਹੜੇ ਆ ਉਹ ਯੂਏਪੀਏ ਦੇ ਅਧੀਨ ਹੋਰ ਸ਼ਰਤਾਂ ਦਾ ਸਾਹਮਣਾ ਕਰ ਰਹੇ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
ਪ੍ਰੋਗਰਾਮ ਦਾ Sahota Show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਅੱਡ-ਅੱਡ ਸ਼ਹਿਰਾਂ 'ਚ ਫਿਰੌਤੀਆਂ, ਧਮਕੀਆਂ, ਗੋਲੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਇਸ ਨੂੰ ਰੋਕਣ ਦੇ ਵਾਸਤੇ ਕੋਸ਼ਿਸ਼ਾਂ ਵੀ ਭਰਪੂਰ ਕੀਤੀਆਂ ਜਾ ਰਹੀਆਂ, ਪਰ ਕੋਈ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ। ਇਸੇ ਦਰਮਿਆਨ ਇੱਕ ਵਿਵਾਦ ਜਿਹੜਾ ਬੀਸੀ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ। ਬੀਸੀ ਦੇ ਵਿੱਚ ਆਰਸੀਐਮਪੀ ਦੇ ਅਸਿਸਟੈਂਟ ਕਮਿਸ਼ਨਰ ਜੌਨ ਡਿਊਅਰ ਨੇ ਕੱਲ੍ਹ ਇੱਕ ਬਿਆਨ ਦੇ ਦਿੱਤਾ। ਉਹ ਕਹਿੰਦੇ ਵੀ ਜੋ ਇਹ ਕੁਝ ਹੋ ਰਿਹਾ ਆ ਸਰੀ ਦੇ ਵਿੱਚ, ਐਬਸਫੋਰਡ ਦੇ ਵਿੱਚ, ਬੀਸੀ ਦੇ ਹੋਰ ਥਾਂ ਦੇ ਉੱਤੇ ਜੋ ਭਾਰਤੀ ਗੈਂਗ ਗੋਲੀਆਂ ਵਗੈਰਾ ਚਲਾ ਰਹੇ ਆ, ਇਹ ਇੱਕ ਸਮੱਸਿਆ ਤਾਂ ਹੈਗੀ ਆ, ਗੰਭੀਰ ਸਮੱਸਿਆ ਵੀ ਆ, ਪਰ ਇਹ ਸੰਕਟ ਨਹੀਂ ਹੈਗਾ। ਸੋ ਇਹ ਗੱਲ ਜਿਹੜੀ ਉਹਨਾਂ ਨੇ ਕੱਲ੍ਹ ਕਹੀ ਆ, ਇਸ ਤੋਂ ਬਾਅਦ ਲੋਕ ਜਿਹੜੇ ਆ ਭੌਂ ਚੱਕੇ ਰਹਿ ਗਏ ਵੀ ਇਹ ਕਹਿ ਕੀ ਰਹੇ ਆ, ਵੀ ਹੋਰ ਫਿਰ ਸੰਕਟ ਕਿਵੇਂ ਹੁੰਦਾ। ਲੋਕਾਂ ਦੇ ਤਰਾਹ ਨਿਕਲੇ ਪਏ ਆ, ਲੋਕ ਆਪਣੇ ਬੱਚੇ ਲੈ ਕੇ ਘਰਾਂ ਤੋਂ ਬਾਹਰ ਗੱਡੀਆਂ 'ਚ ਸੌਂ ਰਹੇ ਆ ਵੀ ਘਰ ਕਿਤੇ ਗੋਲੀ ਨਾ ਚੱਲ ਜਾਵੇ। ਕਿਸੇ ਤੁਰੇ ਫਿਰੇ ਕੰਮ ਕਰਦੇ ਬੰਦੇ ਦੇ ਜਬਾੜੇ 'ਚ ਗੋਲੀ ਲੱਗ ਰਹੀ ਆ, ਘਰ ਪਈ ਸੁੱਤੀ ਬੱਚੀ ਦੇ ਮੋਢੇ 'ਚ ਗੋਲੀ ਲੱਗ ਰਹੀ ਆ, ਜਿਹਦਾ ਕੋਈ ਕਸੂਰ ਵੀ ਕੋਈ ਨਹੀਂ। ਤੇ ਹੱਲੇ ਜਿਹੜੇ ਕਤਲ ਹੋਏ ਉਹਨਾਂ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਵੀ ਉਹ 'ਚ ਫਿਰੌਤੀਆਂ ਵਾਲਾ ਕੋਈ ਹੱਥ ਹੈ ਕਿ ਨਹੀਂ। ਤੇ ਬੀਸੀ ਦੇ ਵਿੱਚ ਪੁਲਿਸ ਸੇਵਾਵਾਂ ਦਾ ਅਸਿਸਟੈਂਟ ਕਮਿਸ਼ਨਰ ਕਹਿ ਰਿਹਾ ਵੀ ਹੱਲੇ ਸੰਕਟ ਹੈ ਨਹੀਂ। ਤੇ ਸੰਕਟ ਦੇ ਵਾਸਤੇ ਆਪਣਾ ਕ੍ਰਾਈਟੀਰੀਆ ਕੀ ਆ? ਕੀ ਗੋਲੀ ਕਿਸੇ ਹੁਣ ਸਿਆਸਤਦਾਨ ਦੇ ਲੱਗੇ ਜਾਂ ਗੋਲੀ ਕਿਸੇ ਪੁਲਿਸ ਵਾਲੇ ਦੇ ਲੱਗੇ, ਫਿਰ ਇਹਨੂੰ ਸਿਆਸਤ ਜਿਹੜਾ ਆ ਸੰਕਟ ਮੰਨਿਆ ਜਾਊਗਾ? ਸੋ ਇਹੋ ਜਿਹੇ ਸਵਾਲ ਲੋਕਾਂ ਦੇ ਜ਼ਿਹਨ ਦੇ ਵਿੱਚ ਅੱਜ ਆ ਰਹੇ ਆ। ਜਦੋਂ ਇਹਨਾਂ ਨੇ ਇਹ ਗੱਲ ਕਹੀ ਆ ਤਾਂ ਲੋਕ ਹੈਰਾਨ ਰਹਿ ਗਏ ਵੀ ਇਹ B C R C M P ਦਾ ਐਡਾ ਵੱਡਾ ਅਧਿਕਾਰੀ ਇਹ ਗੱਲ ਕਹਿ ਰਿਹਾ ਆ, ਜਦੋਂ ਕਿ ਵੀਹ ਸੌ ਤੇਈ ਤੋਂ ਲੈ ਕੇ ਕੰਮ ਸ਼ੁਰੂ ਹੋਇਆ, ਹਰ ਸਾਲ ਸੈਂਕੜੇ ਤੋਂ ਉੱਪਰ ਗੋਲੀਆਂ ਚੱਲ ਰਹੀਆਂ। ਆਹ ਸਾਲ ਹਜੇ ਸ਼ੁਰੂਆਤ ਹੋਈ ਆ, ਪਹਿਲਾ ਹੀ ਮਹੀਨਾ ਆ, ਅੱਧ ਲੰਘਾ ਆ ਤੇ ਚੌਂਤੀ ਪੈਂਤੀ ਦੇ ਕਰੀਬ ਐਕਸਟੋਰਸ਼ਨ ਦੀਆਂ ਕਾਲਾਂ ਆ ਚੁੱਕੀਆਂ। ਸਰੀ ਦੇ ਵਿੱਚ ਇਕੱਲੀ 'ਚ ਇੱਕੀ ਵਾਰ ਗੋਲੀ ਚੱਲ ਚੁੱਕੀ ਆ ਤੇ ਪੁਲਿਸ ਅਧਿਕਾਰੀ ਕਹਿ ਰਿਹਾ ਵੀ ਹਜੇ ਸੰਕਟ ਨਹੀਂ ਹੈਗਾ। ਸੋ ਇਹ ਗੱਲਾਂ ਬਾਤਾਂ ਅੱਜ ਦੇ ਕੱਲ੍ਹ ਚੱਲਦੀਆਂ ਰਹੀਆਂ, ਕਈ ਕੁਛ ਹੋਇਆ, ਤੁਹਾਨੂੰ ਅਸੀਂ ਲੜੀਵਾਰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸੋ ਪਹਿਲੀ ਗੱਲ ਤਾਂ ਇਹ ਹੈ ਕਿ B C R C M P ਦੇ ਇਸ ਅਧਿਕਾਰੀ ਦਾ ਧੰਨਵਾਦ ਕਰਨਾ ਚਾਹੀਦਾ ਕਮਿਊਨਿਟੀ ਨੂੰ ਕਿ ਉਹਨੇ ਘੱਟੋ ਘੱਟ ਸੱਚ ਤਾਂ ਬੋਲਿਆ। ਉਹਨੇ ਇੱਕ ਤਰੀਕੇ ਦੇ ਨਾਲ ਇਹ ਮੰਨ ਲਿਆ ਵੀ ਘੱਟੋ ਘੱਟ ਉਹ ਆ ਜੋ ਕੁਝ ਹੋ ਰਿਹਾ ਆ ਇਹਨੂੰ ਸੰਕਟ ਨਹੀਂ ਮੰਨਦੇ ਹੈਗੇ। ਕਮਿਊਨਿਟੀ ਜਿੰਨੇ ਮਰਜ਼ੀ ਫਿਕਰ ਦੇ ਵਿੱਚ ਹੋਵੇ, ਕਮਿਊਨਿਟੀ ਦਾ ਜਿੰਨਾ ਮਰਜ਼ੀ ਤਰਾਹ ਨਿਕਲੇ, ਪਰ ਉਹ ਇਸ ਨੂੰ ਸੰਕਟ ਮੰਨ ਕੇ ਨਹੀਂ ਚੱਲ ਰਹੇ। ਤੇ ਜੇਕਰ ਸੰਕਟ ਮੰਨ ਕੇ ਚੱਲੇ ਨਹੀਂ ਰਹੇ ਹੈਗੇ ਤਾਂ ਫਿਰ ਉਹਨਾਂ ਨੇ ਇਹਦਾ ਹੱਲ ਵੀ ਕੀ ਕਰਨਾ? ਸੋ ਇਹ ਗੱਲ ਬਹੁਤ ਕਲੀਅਰ ਹੋ ਜਾਂਦੀ ਆ ਕਿ ਜੇਕਰ ਹਜੇ ਤੱਕ ਇਹ ਸਮੱਸਿਆ ਹੱਲ ਨਹੀਂ ਹੋਈ, ਉਹਦਾ ਇੱਕ ਵੱਡਾ ਕਾਰਨ ਇਹ ਆ ਕਿ ਜਿਹੜੀ ਸਾਡੀ ਰਾਖੀ ਕਰਨ ਵਾਲੇ ਆ ਉਹ ਇਹਨੂੰ ਸੰਕਟ ਹੀ ਨਹੀਂ ਮੰਨ ਰਹੇ। ਤੇ ਇਹ ਜਿਹੜੀ ਸੋਚ ਸਿਰਫ ਅਸਿਸਟੈਂਟ ਪੁਲਿਸ ਕਮਿਸ਼ਨਰ ਦੀ ਨਹੀਂ ਹੈਗੀ, ਇਹ ਲਗਭਗ ਬਹੁਤੇ ਵੱਡੇ ਸਮਾਜ ਦੀ ਆ। ਤੁਸੀਂ ਪੰਜਾਬੀਆਂ ਤੋਂ ਬਾਹਰ ਨਿਕਲ ਕੇ ਕਿਸੇ ਹੋਰ ਨਾਲ ਗੱਲ ਕਰਕੇ ਦੇਖੋ, ਗੋਰੇ ਚੀਨੇ ਦੇ ਨਾਲ, ਕਿਸੇ ਇਰਾਨੀ ਦੇ ਨਾਲ, ਉਹ ਵੀ ਇਹੀ ਕਹਿੰਦੇ ਆ, ਇੱਦਾਂ ਹੀ ਸੋਚਦੇ ਆ ਕਮਿਸ਼ਨਰ ਵਾਂਗੂ। ਉਹ ਕਹਿੰਦੇ ਵੀ ਪੰਜਾਬੀਆਂ ਦੀ ਸਮੱਸਿਆ ਆ, ਹੋਰ ਤਾਂ ਕਿਸੇ ਨੂੰ ਕੁਛ ਕਿਹਾ ਜਾ ਨਹੀਂ ਰਿਹਾ ਹੈਗਾ। ਸੋ ਇਸ ਕਰਕੇ ਉਹ ਇਹ ਗੱਲ ਕਰਦਿਆਂ ਕਰਦਿਆਂ ਖੁਦ ਬਖੁਦ ਮੰਨ ਜਾਂਦੇ ਆ ਕਿ ਬੇਸ਼ੱਕ Punjabi ਜਿੰਨਾ ਮਰਜ਼ੀ ਕਹੀ ਜਾਣ ਕਿ ਸਾਨੂੰ ਇੱਥੇ ਆਇਆਂ ਨੂੰ ਸਵਾ ਸੌ ਸਾਲ ਹੋ ਗਿਆ, ਅਤੇ ਕ- ਜਿਹੜਾ ਇੱਕ ਸੌ ਉਣਾਹਠ ਸਾਲ ਪੁਰਾਣਾ Canada, ਇਹਨੂੰ ਬਿਲਡ ਕਰਨ ਦੇ ਵਿੱਚ, ਡਿਵੈਲਪ ਕਰਨ ਦੇ ਵਿੱਚ ਪੰਜਾਬੀਆਂ ਦਾ ਬਹੁਤ ਵੱਡਾ ਹੱਥ ਆ, ਅਸੀਂ ਨਾਲ ਹੋ ਕੇ ਬਣਾਇਆ, ਪਰ ਉਹਨਾਂ ਨੂੰ ਮੁੱਖ ਧਾਰਾ ਦਾ ਹਿੱਸਾ ਨਹੀਂ ਸਮਝਿਆ ਜਾ ਰਿਹਾ। ਇਹੀ ਕਾਰਨ ਹੈ ਕਿ ਹਾਲੇ ਤੱਕ ਉਹਨਾਂ ਨੂੰ ਇਹ ਸੰਕਟ ਹੀ ਨਹੀਂ ਲੱਗ ਰਿਹਾ। ਤੇ ਇੱਥੋਂ ਤੱਕ ਕਿ Punjabi ਸਮਾਜ ਦੇ ਵਿੱਚ ਵੀ ਕੁਝ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਇਹ ਲੱਗ ਰਿਹਾ ਵੀ ਇਹ ਤਾਂ ਸਿਰਫ ਜਿਹੜੇ ਐਲ ਐਮ ਆਈਆਂ ਵੇਚਣ ਵਾਲੇ ਨੇ, ਜਿਨ੍ਹਾਂ ਲੋਕਾਂ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਵਰਕ ਪਰਮਿਟ ਵਾਲਿਆਂ ਦਾ ਲਹੂ ਪੀਤਾ, ਵੀ ਸ਼ਾਇਦ ਇਕੱਲੇ ਉਹਨਾਂ ਦੇ ਗੋਲੀਆਂ ਚੱਲ ਰਹੀਆਂ, ਜਦੋਂ ਕਿ ਪੂਰੀ ਅਸਲੀਅਤ ਨਹੀਂ ਆ। ਹਾਂ, ਇਹ ਗੱਲ ਸੱਚ ਆ ਕਿ ਬਹੁਤਾਤ ਲੋਕ ਉਹ ਨੇ ਜਿਹੜੇ ਕਿ ਐਲ ਐਮ ਆਈਜ਼ ਜਾਂ ਹੋਰ ਤਰ੍ਹਾਂ ਦੇ ਸਿਸਟਮ ਵਿੱਚ ਇਨਵੋਲਵ ਆ, ਪਰ ਫਿਰ ਵੀ ਵੱਡੀ ਗਿਣਤੀ ਉਹਨਾਂ ਦੀ ਆ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਆ, ਉਹਨਾਂ ਨੇ ਕਦੀ ਕਿਸੇ ਨਾਲ ਗਲਤ ਨਹੀਂ ਕੀਤਾ। ਸੋ ਹੁਣ ਇਹ ਮਸ- ਸਮੱਸਿਆ ਜਿਹੜੀ ਹੈ ਜੀ, ਉਹ ਅੱਜ ਕਾਫੀ ਵੱਡੇ ਵਿਵਾਦ ਦਾ ਜਿਹੜਾ ਆ ਉਹ ਵਿਸ਼ਾ ਬਣ ਗਈ। ਤੇ ਹੁਣ ਜਿਹੜੀ ਅਣਕਹੀ ਸੋਚ ਉਹ ਇਹ ਕਹਿ ਰਹੀ ਆ ਕਿ ਜਿੰਨਾ ਚਿਰ ਗੈਰ ਪੰਜਾਬੀਆਂ ਦੇ ਘਰਾਂ ਤੇ ਗੋਲੀਆਂ ਨਹੀਂ ਚੱਲਦੀਆਂ, ਕਿਸੇ ਵੱਡੇ ਸਿਆਸਤਦਾਨ ਦੇ, ਪੁਲਿਸ ਆਗੂ ਦੇ ਉੱਤੇ ਗੋਲੀਆਂ ਨਹੀਂ ਚੱਲਦੀਆਂ, ਉਨਾ ਚਿਰ ਇੰਤਜ਼ਾਰ ਕੀਤਾ ਜਾਵੇ, ਉਦੋਂ ਫਿਰ ਬਾਅਦ ਚ ਆਪਾਂ ਦੇਖਾਂਗੇ ਵੀ ਸੰਕਟ ਬਣਦਾ ਆ ਕਿ ਨਹੀਂ। ਸੋ ਇਸ ਦੇ ਵਿੱਚ ਜ਼ਿੰਮੇਵਾਰੀ ਜਿਹੜੀ ਆ ਚੁਣੇ ਹੋਏ ਸਾਡੇ ਨੁਮਾਇੰਦਿਆਂ ਦੀ ਬਣਦੀ ਆ, ਅ, ਜਿਨ੍ਹਾਂ ਨੂੰ ਆਪਾਂ ਲੀਡਰ ਕਹਿ ਦਿੰਦੇ ਹਾਂ। ਲੀਡਰ ਦਾ ਕੰਮ ਹੁੰਦਾ ਲੀਡ ਕਰਨਾ, ਅਗਵਾਈ ਕਰਨਾ, ਪਰ ਮਾਫ ਕਰਨਾ, ਸਾਡੇ ਕੋਲ ਲੀਡਰ ਹੈ ਨਹੀਂ ਕੋਈ ਵੀ। ਸਾਡੇ ਕੋਲ ਪੋਲੀਟੀਸ਼ਨ ਆ ਜਿਹੜੇ ਕਿ ਇੱਧਰ ਉੱਧਰ ਇੱਕ ਦੂਜੇ ਦੇ ਗੋਲਾਂ 'ਚ ਗੋਲ ਕਰਦੇ ਰਹਿੰਦੇ ਆ। ਉਹਨਾਂ ਨੂੰ ਅਜਿਹੇ ਔਖੇ ਸਮੇਂ ਲੀਡ ਕਰਨੀ ਨਹੀਂ ਆਉਂਦੀ ਤੇ ਉਸ ਵੇਲੇ ਉਹ ਸਹੀ ਭੂਮਿਕਾ ਜਿਹੜੀ ਆ ਨਹੀਂ ਨਿਭਾਉਂਦੇ। ਤੇ ਸ਼ਾਇਦ ਇਹ ਵੀ ਪਤਾ ਨਹੀਂ ਵੀ ਉਹ ਬੈਕਡੋਰ 'ਚ ਇਹੀ ਗੱਲਾਂ ਕਰਦੇ ਹੋਣ। ਜੇ ਪੁਲਿਸ ਨੂੰ ਇਹ ਲੱਗ ਸਕਦਾ ਵੀ ਸੰਕਟ ਨਹੀਂ ਹੈਗਾ, ਤਾਂ ਪੋਲੀਟੀਸ਼ਨ ਜਿਹੜੇ ਚਾਹੇ ਨੇ ਉਹ ਮਿਊਨਿਸਪਲ ਨੇ, ਚਾਹੇ ਉਹ ਪ੍ਰੋਵਿੰਸ਼ੀਅਲ ਨੇ, ਚਾਹੇ ਉਹ ਫੈਡਰਲ ਨੇ, ਉਹਨਾਂ ਨੂੰ ਵੀ ਲੱਗ ਸਕਦਾ ਵੀ ਇਹ ਸੰਕਟ ਥੋੜ੍ਹੀ ਆ, ਬੈਕਡੋਰ 'ਤੇ ਉਹ ਵੀ ਇਹੀ ਗੱਲਾਂ ਕਰਦੇ ਹੋਣ। ਸੋ ਇਸ ਕਰਕੇ ਮਸਲੇ ਦਾ ਹੱਲ ਨਹੀਂ ਹੋਇਆ। ਹੁਣ ਅੱਜ ਕੀ ਹੋਇਆ ਕਿ ਜਦੋਂ ਇਹ ਗੱਲ ਕਾਫੀ ਗਰਮਾ ਗਈ, ਮੀਡੀਆ ਨੇ ਗੱਲ ਚੱਕ ਲਈ, ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਸਾਡੇ ਮੁੱਖ ਮੰਤਰੀ ਨੇ ਡੇਵਿਡ ਈਬੀ, ਉਹਨਾਂ ਨੇ ਪੁਲਿਸ ਕਮਿਸ਼ਨਰ ਜਿਹੜੇ ਨੇ ਅਸਿਸਟੈਂਟ ਕਮਿਸ਼ਨਰ ਜੌਨ ਡਿਊਅਰ, ਉਹਨਾਂ ਨੂੰ ਕਹਿੰਦੇ ਵੀ ਜੇਕਰ ਐਡੇ ਵੱਡੇ ਅਹੁਦੇ ਤੇ ਤਾਇਨਾਤ ਬੰਦੇ ਨੂੰ ਇਹ ਐਮਰਜੈਂਸੀ ਨਹੀਂ ਲੱਗਦੀ, ਕ੍ਰਾਈਸਿਸ ਨਹੀਂ ਲੱਗਦਾ, ਫਿਰ ਉਹਨੂੰ ਲਾਂਭੇ ਹੋ ਜਾਣਾ ਚਾਹੀਦਾ ਆ ਤੇ ਉਹਦੀ ਜਗ੍ਹਾ ਕੋਈ ਹੋਰ ਜਿਹੜਾ ਬੰਦਾ ਕਾਬਲ ਲਿਆਂਦਾ ਜਾਵੇ। ਸੋ ਹੁਣ ਇਹ ਵੀ ਇੱਕ ਖੇਡ ਅ, ਖੇਡਣ ਵਾਲੀ ਗੱਲ ਹੋ ਗਈ ਆ। ਡੇਵਿਡ ਈਬੀ ਖੁਦ ਆਰ ਸੀ ਐਮ ਪੀ ਦੀਆਂ ਸਿਫਾਰਸ਼ਾਂ ਨੂੰ ਇਗਨੋਰ ਕਰਕੇ ਭਾਰਤ ਜਾ ਕੇ ਆਏ ਆ, ਰਵੀ ਕਾਹਲੋਂ ਨੂੰ ਨਾਲ ਲੈ ਕੇ। ਹਾਲੇ ਪਿਛਲੇ ਹਫ਼ਤੇ ਦੀ ਗੱਲ ਆ। ਉੱਥੇ ਜਾ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਤੇ ਬਾਅਦ ਚ ਬਿਆਨਾਂ 'ਚ ਇਹ ਗੱਲ ਕਹੀ ਆ ਕਿ ਆਰ ਸੀ ਐਮ ਪੀ ਤਾਂ ਜਿਹੜੀ ਆ ਉਹ ਅਖਬਾਰੀ ਬਿਆਨਾਂ ਦੇ ਆਧਾਰ ਦੇ ਉੱਤੇ ਕਹੀ ਜਾਂਦੀ ਆ ਕਿ ਭਾਰਤ ਦਾ ਇਹਦੇ ਵਿੱਚ ਹੱਥ ਆ, ਉਹਨਾਂ ਕੋਲ ਠੋਸ ਸਬੂਤ ਕੋਈ ਨਹੀਂ ਹੈਗਾ। ਜਦੋਂ ਕਿ ਆਰ ਸੀ ਐਮ ਪੀ ਨੇ, ਪਬਲਿਕ ਸੇਫਟੀ Canada ਨੇ ਸਾਰਾ ਕੁਝ ਆਪਣੀ ਵੈਬਸਾਈਟ ਤੇ ਪਾਇਆ ਹੋਇਆ ਵੀ ਉਹ ਕਿਵੇਂ ਕਹਿ ਰਹੇ ਆ ਕਿ ਭਾਰਤ ਦਾ ਹੱਥ ਆ। ਸੋ ਉਹੀ ਡੇਵਿਡ ਈਬੀ ਜਿਹਨਾਂ ਨੂੰ ਖੁਦ ਇਹ ਕ੍ਰਾਈਸਿਸ ਨਹੀਂ ਲੱਗਦਾ, ਖੁਦ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਕੋਈ ਗੰਭੀਰਤਾ ਨਹੀਂ ਲੱਗਦੀ, ਉਹ ਹੁਣ ਆਰ ਸੀ ਐਮ ਪੀ ਦੇ ਅਸਿਸਟੈਂਟ ਕਮਿਸ਼ਨਰ ਨੂੰ ਮੱਤ ਦੇ ਰਹੇ ਆ ਵੀ ਤੂੰ ਇਹ ਗੱਲ ਕਿਵੇਂ ਕਹਿ ਸਕਦਾ ਭਾਈ ਵੀ ਤੂੰ ਸਹੀ ਬੰਦਾ ਨਹੀਂ ਹੈਗਾ ਆਪਣੇ ਅਹੁਦੇ ਲਈ, ਜੇ ਤੈਨੂੰ ਇਹ ਕ੍ਰਾਈਸਿਸ ਨਹੀਂ ਲੱਗਦਾ ਤੇ ਤੂੰ ਪਰੇ ਹੋ ਜਾ। ਪਰ ਆਪ ਖੁਦ ਜਿਹੜੇ ਡੇਵਿਡ ਈਬੀ ਆ, ਹਜੇ ਪਿਛਲੇ ਹਫਤੇ ਭਾਰਤ ਜਾ ਕੇ ਕਹਿੰਦੇ ਰਹੇ ਆ ਕਿ ਭਾਰਤ ਦਾ ਇਹਦੇ ਵਿੱਚ ਹੱਥ ਨਹੀਂ ਹੈਗਾ। ਸੋ ਉਹ ਕਿੰਨੇ ਕੁ ਗੰਭੀਰ ਹੈ ਇਸ ਮਸਲੇ ਵਾਸਤੇ, ਇਹ ਵੀ ਆਪਾਂ ਨੂੰ ਅੰਦਾਜ਼ਾ ਲੱਗ ਜਾਣਾ ਚਾਹੀਦਾ। ਸੋ ਮਤਲਬ ਕੀ ਆ ਕਿ ਇੱਕ ਦੂਜੇ ਦੇ ਸਿਰ ਗੋਲ ਕੀਤੇ ਜਾ ਰਹੇ ਆ, ਆਪੋ ਆਪਣੀ ਜ਼ਿੰਮੇਵਾਰੀ ਜਿਹੜੀ ਆ ਨਹੀਂ ਨਿਭਾਈ ਜਾ ਰਹੀ। ਤੇ ਜੇਕਰ ਇਹ ਜ਼ਿੰਮੇਵਾਰੀ ਗੰਭੀਰਤਾ ਦੇ ਨਾਲ ਨਿਭਾਈ ਜਾਂਦੀ ਤਾਂ ਸ਼ਾਇਦ ਇਹ ਮਸਲਾ ਹੱਲ ਹੋ ਜਾਂਦਾ। ਬਾਕੀ ਜਿਹੜੇ ਇਹ ਸੋਚਦੇ ਆ ਹਨਾ ਵੀ ਇਹ ਇਕੱਲੇ ਪੰਜਾਬੀਆਂ ਦੀ ਸਮੱਸਿਆ ਆ, ਜਾਂ ਜਿਹੜੇ ਪੰਜਾਬੀਆਂ ਦੇ ਵਿੱਚੋਂ ਵੀ ਇਹ ਸੋਚਦੇ ਆ ਵੀ ਇਹ ਇਕੱਲੇ ਐਲ ਐਮ I ਅਬਿਊਜ਼ਰ ਦੀ ਜਿਹੜੀ ਆ ਸਮੱਸਿਆ ਆ, ਤੁਹਾਨੂੰ ਮੈਂ ਦੱਸ ਦੇਵਾਂ ਕਿ ਇਹ ਜਿਹੜੇ ਗੈਂਗ ਨੇ ਇਹ ਲਗਾਤਾਰ ਵੱਧ ਰਹੇ ਆ। ਜਿਉਂ ਜਿਉਂ ਉਹਨਾਂ ਕੋਲ ਪੈਸੇ ਆ ਰਹੇ ਆ, ਉਹ ਵੱਡੇ ਹੋ ਰਹੇ ਆ। ਹੌਲੀ ਹੌਲੀ ਕੀ ਹੋਣਾ ਕਿ ਜਿਹੜੇ ਇੱਥੇ ਦੇ ਲੋਕਲ ਗੈਂਗਸ ਨੇ Canada ਦੇ, ਜਿਹੜੇ ਕਿ ਹੁਣ ਕਿਸੇ ਹੱਦ ਤੱਕ ਵਿਹਲੇ ਬੈਠੇ ਆ, ਕਿਉਂਕਿ ਹੈਰੋਇਨ ਅਤੇ ਭੰਗ ਦਾ ਜਿਹੜਾ ਬਿਜ਼ਨਸ ਆ ਉਹ Canada ਦੇ ਵਿੱਚ ਬਹੁਤ ਡਾਊਨ ਚੱਲ ਰਿਹਾ ਆ। ਉਹਨਾਂ ਨੂੰ ਕੋਈ ਨਵੀਂ ਚੀਜ਼ ਚਾਹੀਦੀ ਹੈ ਜਿੱਥੋਂ ਪੈਸੇ ਕਮਾ ਸਕਣ। ਸੋ ਜੇਕਰ ਇਹਨਾਂ ਗੈਂਗਾਂ ਦਾ ਭਾਰਤੀ ਗੈਂਗਾਂ ਦੇ ਨਾਲ ਰਲੇਵਾਂ ਹੋ ਗਿਆ, ਉਹ ਕੋਲੈਬੋਰੇਟ ਕਰਕੇ ਕੰਮ ਕਰਨ ਲੱਗ ਪਏ, ਤਾਂ ਫਿਰ ਇਕੱਲੇ ਪੰਜਾਬੀਆਂ ਤੱਕ ਗੱਲ ਸੀਮਿਤ ਨਹੀਂ ਰਹਿਣੀ। ਫਿਰ ਗੋਰਿਆਂ ਨੂੰ, ਚੀਨੀਆਂ ਨੂੰ, ਕਾਲਿਆਂ ਨੂੰ, ਇਰਾਨੀਆਂ ਨੂੰ, ਸੋਮਾਲੀਆਂ ਨੂੰ, ਸਾਰੇ ਕਾਰੋਬਾਰੀਆਂ ਨੂੰ ਧਮਕੀਆਂ ਆਉਣੀਆਂ। It's just a matter of time, ਥੋੜ੍ਹੇ ਜਿਹੇ ਸਮੇਂ ਦੀ ਗੱਲ ਹੈਗੀ ਆ। ਸੋ ਜਿਹਨੂੰ ਇਹ ਲੱਗਦਾ ਕਿ ਸਾਡੇ ਘਰ ਤੱਕ ਅੱਗ ਨਹੀਂ ਪਹੁੰਚਣੀ ਹੈਗੀ, ਉਹ ਬਹੁਤ ਵੱਡੇ ਭੁਲੇਖੇ ਦੇ ਵਿੱਚ ਆ। ਹੁਣ ਜਿਹੜੀ ਤਾਜ਼ਾ ਜਾਣਕਾਰੀ ਇੱਕ ਬ੍ਰੇਕਿੰਗ ਨਿਊਜ਼ ਦੇ ਰੂਪ ਵਿੱਚ ਨਾਲ ਹੀ ਇਹਦੇ ਜੁੜਵੀਂ ਆ ਰਹੀ ਆ, ਉਹ ਇਹ ਕਿ ਅਸਿਸਟੈਂਟ ਕਮਿਸ਼ਨਰ B C R C M P ਦੇ ਜੌਨ ਬਰੋਅਰ, ਉਹਨਾਂ ਨੇ ਕਿਹਾ ਕਿ ਮੇਰੇ ਤੋਂ ਗਲਤ ਬਿਆਨ ਦੇ ਹੋ ਗਿਆ, ਮੇਰਾ ਕਹਿਣ ਦਾ ਮਤਲਬ ਨਹੀਂ ਸੀਗਾ, ਇਸ ਕਰਕੇ ਮੈਂ ਸੱਚੇ ਦਿਲੋਂ ਮਾਫੀ ਮੰਗਦਾ ਹਾਂ ਜੇਕਰ ਕਿਸੇ ਦਾ ਮਨ ਹਰਟ ਹੋਇਆ ਹੋਵੇ। ਪਰ ਇਸ ਸਾਰੇ ਵਰਤਾਰੇ ਵਿੱਚ ਉਹਨਾਂ ਨੇ ਮਾਫੀ ਮੰਗ ਲਈ ਆ, ਬੇਸ਼ੱਕ ਡੇਵਿਡ ਈਬੀ ਨੇ ਬਿਆਨ ਦਿੱਤਾ ਆ, ਪਰ ਕੁੱਲ ਮਿਲਾ ਕੇ ਆਪਣੇ ਕੋਲ ਸਹੀ ਤਸਵੀਰ ਆ ਗਈ ਆ ਕਿ ਸਾਨੂੰ ਗੰਭੀਰਤਾ ਦੇ ਨਾਲ ਕਿਉਂ ਨਹੀਂ ਲਿਆ ਜਾ ਰਿਹਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਦੁਨੀਆ ਦੇ ਪਲੇਟਫਾਰਮ ਦੀ। ਕੱਲ੍ਹ Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਡੈਵੋਸ ਸਵਿਟਜ਼ਰਲੈਂਡ ਦੇ ਵਿੱਚ ਵਰਲਡ ਇਕਨੋਮਿਕ ਫੋਰਮ ਦੌਰਾਨ ਸੰਬੋਧਨ ਕਰਦਿਆਂ ਦੁਨੀਆ ਦਾ ਧਿਆਨ ਆਪਣੇ ਵੱਲ ਖਿੱਚਿਆ ਸੀ, ਜਦੋਂ ਉਹਨਾਂ ਨੇ ਨਿਊ ਵਰਲਡ ਆਰਡਰ ਦੀ ਵਿਆਖਿਆ ਕੀਤੀ, ਬੜੇ ਹੀ ਸਰਲ ਲਫ਼ਜ਼ਾਂ ਦੇ ਵਿੱਚ ਸਮਝਾਇਆ ਕਿ ਅਗਾਂਹ ਕੀ ਹੋਣ ਜਾ ਰਿਹਾ ਆ, ਤੇ ਉਹਦੇ ਵਿੱਚ ਸਿੱਧੇ ਤੌਰ ਦੇ ਉੱਤੇ ਅਮਰੀਕਾ ਤੇ ਚੀਨ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਸੋ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਜਿਹੜੇ ਨੇ ਗੁੱਸੇ ਵਿੱਚ ਨੇ, ਉਸ ਬਿਆਨ ਦੇ ਨਾਲ ਤੜਿੰਗ ਹੋਏ ਆ ਤੇ ਉਹਨਾਂ ਨੇ ਅੱਜ ਆਪਣੇ ਭਾਸ਼ਣ ਦੇ ਵਿੱਚ ਡੈਵੋਸ ਸਵਿਟਜ਼ਰਲੈਂਡ ਦੇ ਵਿੱਚ ਕਾਰਨੀ ਨੂੰ ਕਾਫੀ ਮਿਹਣੇ ਦਿੱਤੇ ਆ ਜੀ। ਤੇ ਉਹਨਾਂ ਨੇ ਅੱਜ ਗੱਲ ਕਰਦਿਆਂ ਕਿਹਾ ਕਿ ਅਮਰੀਕਾ ਕਰਕੇ ਹੀ Canada ਜਿਉਂਦਾ ਆ, ਤੇ ਉਹਨਾਂ ਨੇ ਇਹ ਵੀ ਕਿਹਾ ਕਿ Canada ਨੂੰ ਸਾਡੇ ਵੱਲੋਂ ਕਈ ਮੁਫਤ ਫਾਇਦੇ ਮਿਲਦੇ ਆ, Canada ਨੂੰ ਅਮਰੀਕਾ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ, ਪਰ ਉਹ ਸ਼ੁਕਰਗੁਜ਼ਾਰ ਹੈ ਨਹੀਂ ਗੇ। ਕਹਿੰਦੇ ਮੈਂ ਕੱਲ੍ਹ Canada ਦੇ ਪ੍ਰਧਾਨ ਮੰਤਰੀ ਨੂੰ ਦੇਖਿਆ, ਉਹ ਮੈਨੂੰ ਜ਼ਿਆਦਾ ਸ਼ੁਕਰਗੁਜ਼ਾਰ ਲੱਗਾ ਨਹੀਂ। ਉਹਨੂੰ ਇਹ ਚੇਤੇ ਰੱਖਣਾ ਚਾਹੀਦਾ ਕਿ Canada ਅਮਰੀਕਾ ਕਰਕੇ ਜਿਉਂਦਾ ਆ। ਇਸ ਕਰਕੇ ਮਾਰਕ ਕਾਰਨੀ, ਜਦੋਂ ਤੂੰ ਅਗਲੀ ਵਾਰੀ ਬਿਆਨ ਦੇਵੇਂ, ਇਹ ਗੱਲ ਆਪਣੇ ਦਿਮਾਗ ਵਿੱਚ ਰੱਖੀਂ। ਸੋ ਇਹ ਗੱਲ ਜਿਹੜੀ ਅੱਜ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਕਾਰਨੀ ਦੀ ਕਹੀ ਹੋਈ ਗੱਲ ਦਾ ਟਰੰਪ ਨੂੰ ਕਾਫੀ ਤੜਿੰਗ ਲੱਗਾ ਆ। ਕਾਰਨੀ ਨੇ ਕੱਲ੍ਹ ਇਹੀ ਕਿਹਾ ਸੀਗਾ ਕਿ ਅਮਰੀਕਾ ਆਧਾਰਿਤ ਜਿਹੜਾ ਵਰਲਡ ਆਰਡਰ ਆ ਖਤਮ ਹੋ ਚੁੱਕਾ ਆ। ਇਹ ਜਿਹੜਾ ਪੁਰਾਣਾ ਵਰਲਡ ਆਰਡਰ ਆ ਜਿਹਦੇ ਵਿੱਚ ਅਮਰੀਕਾ ਅਗਵਾਈ ਕਰਦਾ ਹੁੰਦਾ ਸੀਗਾ, ਬਾਕੀ ਸਾਰੇ ਮਗਰ ਤੁਰਦੇ ਸੀਗੇ, ਇਹ ਮੁੱਕ ਚੁੱਕਾ ਆ। ਇਹਦੇ ਵਾਸਤੇ ਰੋਣ ਧੋਣ ਦਾ ਕੋਈ ਫਾਇਦਾ ਨਹੀਂ ਆ। ਸੋ ਨਵਾਂ ਵਰਲਡ ਆਰਡਰ ਜਿਹੜਾ ਮੈਂ ਤੁਹਾਨੂੰ ਦੱਸਦਾ, ਉਹਦੇ ਮੁਤਾਬਕ ਆਪਾਂ ਨੂੰ ਚੱਲਣਾ ਪੈਣਾ। ਸੋ ਨਵੇਂ ਵਰਲਡ ਆਰਡਰ ਦੇ ਵਿੱਚ ਉਹਨਾਂ ਨੇ ਇਹੀ ਕਿਹਾ ਸੀਗਾ ਕਿ ਅਮਰੀਕਾ ਦੀ ਅਗਵਾਈ ਵਾਲਾ ਵਰਲਡ ਆਰਡਰ ਜਿਹੜਾ ਆ ਉਹ ਵਿਵਸਥਾ ਖਤਮ ਹੋ ਚੁੱਕੀ ਆ। ਵੱਡੀਆਂ ਤਾਕਤਾਂ ਨੇ, ਉਹਨਾਂ ਨੇ ਅਮਰੀਕਾ ਤੇ ਚੀਨ ਦਾ ਨਾਂ ਨਹੀਂ ਲਿਆ, ਕਿ ਵੱਡੀਆਂ ਤਾਕਤਾਂ ਏਕੀਕਰਨ ਦੇ ਵਾਸਤੇ ਹਥਿਆਰ ਨੂੰ ਏਕੀਕਰਨ ਨੂੰ ਆਪਣੇ ਹਥਿਆਰ ਵਜੋਂ ਵਰਤਣਗੀਆਂ ਤੇ ਜਿਹੜਾ ਏਕੀਕਰਨ ਹੁੰਦਾ ਆ, ਇਹ ਦਾਬਾ ਹੁੰਦਾ ਆ, ਇਹ ਤੁਹਾਨੂੰ ਗੁਲਾਮੀ ਵੱਲ ਨੂੰ, ਅਧੀਨਤਾ ਵੱਲ ਨੂੰ ਲੈ ਕੇ ਜਾਂਦਾ ਆ। ਸੋ ਉਹਨਾਂ ਨੇ ਇਹ ਵੀ ਕਿਹਾ ਕਿ Canada ਵਰਗੀਆਂ ਜਿਹੜੀਆਂ ਮੱਧਮ ਤਾਕਤਾਂ ਨੇ, ਮੀਡੀਅਮ ਤਾਕਤਾਂ ਨੇ, ਇਹਨਾਂ ਨੂੰ ਤਾਕਤਵਰ ਖਿਡਾਰੀ ਜਿਹੜੇ ਆ ਉਹ ਦਬਾਅ ਦਾ ਸ਼ਿਕਾਰ ਬਣਾਉਣਗੇ। ਇਸ ਕਰਕੇ ਸਾਨੂੰ ਰਲ ਕੇ ਚੱਲਣਾ ਪਊਗਾ ਛੋਟਿਆਂ ਦੇ ਨਾਲ ਅਤੇ ਆਪਣੀ ਦਿਸ਼ਾ ਬਦਲਣੀ ਪਊਗੀ। ਉਹਨਾਂ ਨੇ ਕੈਨੇਡੀਅਨ ਲੋਕਾਂ ਨੂੰ ਤਾੜਨਾ ਕੀਤੀ ਸੀਗੀ ਕਿ ਤੁਸੀਂ ਇਸ ਵਹਿਮ ਦੇ ਵਿੱਚੋਂ ਨਿਕਲ ਜਾਓ ਵੀ ਅਮਰੀਕਾ ਤੇ Canada ਦੀ ਸਾਂਝ ਆ, ਭੂਗੋਲਿਕ ਸਾਂਝ ਆ, ਸਾਡੀ ਸਮਾਜਿਕ ਸਾਂਝ ਆ। ਉਹ ਕਹਿੰਦੇ ਵੀ ਇਹ ਸਿਰਫ ਸੀਗੀ ਸਾਂਝ, ਹੁਣ ਗਾਹਾਂ ਇਹਦੇ ਵਿੱਚ ਤਰੇੜਾਂ ਆ ਚੁੱਕੀਆਂ ਆ। ਇਸ ਸਾਂਝ ਨੇ ਤੁਹਾਨੂੰ ਹੁਣ ਗਾਹਾਂ ਖੁਸ਼ਹਾਲੀ ਅਤੇ ਤਰੱਕੀ ਅਤੇ ਸੁਰੱਖਿਆ ਨਹੀਂ ਦੇਣੀ ਹੈਗੀ। ਉਹਨਾਂ ਨੇ ਇਹ ਵੀ ਕਹਿ ਦਿੱਤਾ ਸੀਗਾ ਕਿ ਸਾਨੂੰ ਅਮਰੀਕਾ ਤੇ ਨਿਰਭਰਤਾ ਘਟਾਉਣ ਦੀ ਲੋੜ ਆ। ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਜਿਹੜੀਆਂ ਵੱਡੀਆਂ ਸੰਸਥਾਵਾਂ ਨੇ ਦੁਨੀਆ ਪੱਧਰ ਦੀਆਂ, W T O, W H O, U N, ਇਹ ਸਿਰਫ ਹੁਣ ਨਾਂ ਦੀਆਂ ਰਹਿ ਗਈਆਂ, ਇਹਨਾਂ ਦੇ ਉੱਤੇ ਨਿਰਭਰ ਹੋ ਕੇ ਨਹੀਂ ਸਰਨਾ। ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਹੁਣ ਉਹ ਮੁਲਕ ਬਚਣਗੇ, ਉਹ ਮੁਲਕ ਚੱਲਣਗੇ ਜਿਨ੍ਹਾਂ ਕੋਲ ਆਪਣਾ ਭੋਜਨ ਆ ਲੋਕਾਂ ਨੂੰ ਦੇਣ ਲਈ, ਆਪਣੀ ਐਨਰਜੀ ਆ, ਕੱਚਾ ਤੇਲ ਆ, ਗੈਸ ਆ, ਪੈਸਾ ਧੇਲਾ ਕੋਲ ਆ, ਸਪਲਾਈ ਚੇਨਾਂ ਹੈਗੀਆਂ ਵਪਾਰ ਵਾਸਤੇ, ਨਹੀਂ ਤਾਂ ਦੁਨੀਆ ਦੇ ਵਿੱਚ ਬਚਣਾ ਬੜਾ ਔਖਾ ਹੋ ਜਾਊਗਾ। ਸੋ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਜੇਕਰ ਤੁਸੀਂ ਖਾਣੇ ਦੇ ਟੇਬਲ ਤੇ ਨਹੀਂ ਬੈਠੇ, ਇਹਦਾ ਮਤਲਬ ਤੁਸੀਂ ਖੁਦ ਖਾਣਾ ਹੋ। ਉਹਦੇ ਵਿੱਚ ਦੋ ਹੀ ਚੀਜ਼ਾਂ ਆ, ਜਾਂ ਤਾਂ ਤੁਸੀਂ ਟੇਬਲ ਦੇ ਉੱਤੇ ਖਾਣਾ ਖਾਣ ਲਈ ਬੈਠੇ ਆ, ਜੇ ਤੁਸੀਂ ਉਹਨਾਂ ਦੇ ਵਿੱਚ ਸ਼ਾਮਲ ਨਹੀਂ ਆ ਤਾਂ ਇਹਦਾ ਮਤਲਬ ਤੁਸੀਂ ਖਾਣਾ ਬਣ ਗਏ ਆ, ਹੁਣ ਤੁਹਾਨੂੰ ਹੋਰ ਖਾਣਗੇ। ਸੋ ਇਹ ਗੱਲ ਜਿਹੜੀ ਕਾਰਨੀ ਨੇ ਕਹੀ ਆ, ਇਹ ਬੇਸ਼ੱਕ ਹੁਣ ਗ੍ਰੀਨਲੈਂਡ ਦੇ ਬਾਰੇ ਚਰਚਾ ਚੱਲ ਰਹੀ ਆ, ਪਰ ਇਹਨੂੰ ਦੋ ਸਾਲ ਪਿੱਛੇ ਮੋੜ ਕੇ ਲੈ ਜਾਓ ਗਾਜ਼ਾ ਦੇ ਉੱਤੇ, ਜੋ ਗ੍ਰੀਨਲੈਂਡ ਦੇ ਉੱਤੇ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਇਹ ਗਾਜ਼ਾ ਦੇ ਉੱਤੇ ਪਹਿਲਾਂ ਹੋ ਚੁੱਕਾ ਆ। ਇਹਦੀ ਵਿਆਖਿਆ ਹੀ ਹੁਣ ਜਿਹੜੀ ਆ ਬਾਅਦ 'ਚ ਹੋ ਰਹੀ ਆ। ਗਾਜ਼ਾ ਐਵੇਂ ਨਹੀਂ ਢਾਇਆ, ਗਾਜ਼ਾ ਦੇ ਉੱਤੇ ਕਬਜ਼ੇ ਐਵੇਂ ਨਹੀਂ ਹੋਏ ਹੈਗੇ। ਸੋ ਇਹ ਸ਼ੁਰੂਆਤ ਉਦੋਂ ਹੀ ਨਵੇਂ ਵਰਲਡ ਆਰਡਰ ਦੀ ਹੋ ਗਈ ਸੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਗ੍ਰੀਨਲੈਂਡ ਦੀ। ਗ੍ਰੀਨਲੈਂਡ ਦਾ ਮੁੱਦਾ ਵੀ ਅੱਜ ਡੈਵੋਸ ਸਵਿਟਜ਼ਰਲੈਂਡ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਰਿਹਾ। ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਨੇ ਅੱਜ ਸਪਸ਼ਟ ਕਰ ਦਿੱਤਾ ਦੁਨੀਆ ਨੂੰ ਵੀ ਉਹ ਚਾਹੁੰਦੇ ਕੀ ਆ। ਉਹ ਕਹਿੰਦੇ ਗ੍ਰੀਨਲੈਂਡ ਅਸੀਂ ਚਾਹੁੰਦੇ ਆ, ਉਹ ਅਸੀਂ ਰੱਖਣਾ ਹੀ ਰੱਖਣਾ ਕੋਲ, ਪਰ ਅਸੀਂ ਲੜਾਈ ਨਹੀਂ ਲੜਨੀ, ਉੱਤੇ ਕਬਜ਼ਾ ਕਰਨ ਦੇ ਵਾਸਤੇ ਫੌਜ ਨਹੀਂ ਭੇਜਣੀ ਹੈਗੀ। ਤੇ ਉਹ ਕਹਿੰਦੇ ਵੀ ਸਾਡੀ ਇਹ ਗੋਲਡਨ ਡੋਮ ਬਣਾਉਣ ਦੀ ਯੋਜਨਾ ਆ ਵੀ ਰੂਸ ਅਤੇ ਚੀਨ ਤੋਂ ਜਿਹੜੀਆਂ ਆਈ ਸੀ ਬੀ ਐਮ ਮਿਜ਼ਾਈਲਾਂ ਆਉਣੀਆਂ ਤੇ ਇਹਨਾਂ ਨੂੰ ਰੋਕਣਾ ਬੜਾ ਔਖਾ ਆ। ਸੋ ਜੇਕਰ ਅਸੀਂ ਉਹਨਾਂ ਨੂੰ ਰੋਕਣਾ ਤਾਂ ਗ੍ਰੀਨਲੈਂਡ ਸਾਡੇ ਕੋਲ ਹੋਣਾ ਚਾਹੀਦਾ। ਆਲਰੇਡੀ Canada ਦੇ ਵਿੱਚ ਕਈ ਥਾਈਂ ਅਮਰੀਕਾ ਨੇ ਮਿਜ਼ਾਈਲਾਂ ਲਾਈਆਂ ਹੋਈਆਂ ਆ, ਤਾਂ ਕਿ ਜੇਕਰ ਉੱਧਰੋਂ ਕੋਈ ਮਿਜ਼ਾਈਲ ਆਵੇ ਤਾਂ ਉਹ ਰਾਹ ਦੇ ਵਿੱਚ ਇੰਟਰਸੈਪਟ ਕੀਤੀ ਜਾ ਸਕੇ, ਰੋਕੀ ਜਾ ਸਕੇ। ਸੋ ਟਰੰਪ ਨੇ ਕਿਹਾ ਕਿ ਮੈਂ ਗ੍ਰੀਨਲੈਂਡ ਦੇ ਲੋਕਾਂ ਦਾ ਤੇ ਡੈਨਮਾਰਕ ਦੇ ਲੋਕਾਂ ਦਾ ਬੜਾ ਸਤਿਕਾਰ ਕਰਦਾ ਆ, ਪਰ ਇਹ ਇੱਕ ਸੱਚਾਈ ਆ ਕਿ ਅਮਰੀਕਾ ਤੋਂ ਬਿਨਾਂ ਇਸ ਵੇਲੇ ਗ੍ਰੀਨਲੈਂਡ ਨੂੰ ਕੋਈ ਬਚਾ ਨਹੀਂ ਸਕਦਾ। ਕਹਿੰਦੇ ਡੈਨਮਾਰਕ ਬਾਰੇ ਆਪਾਂ ਜਾਣਦੇ ਹੀ ਆ ਕਿ ਜਦੋਂ ਦੂਜੀ ਵਿਸ਼ਵ ਯੁੱਧ ਹੋਈ ਆ ਤਾਂ ਉਹਦੇ ਦੌਰਾਨ ਸਿਰਫ ਡੈਨਮਾਰਕ ਛੇ ਘੰਟਿਆਂ ਦੇ ਵਿੱਚ ਜਰਮਨੀ ਕੋਲੋਂ ਹਾਰ ਗਿਆ ਸੀਗਾ ਤੇ ਹਥਿਆਰ ਜਿਹੜੇ ਆ ਸੁੱਟ ਦਿੱਤੇ ਸੀਗੇ। ਤੇ ਉਹ ਕਹਿੰਦੇ ਕਿਵੇਂ ਹੁਣ ਗ੍ਰੀਨਲੈਂਡ ਨੂੰ ਬਚਾ ਲੂਗਾ? ਕਹਿੰਦੇ ਸਾਡੇ ਕੋਲ ਇਸ ਵੇਲੇ ਦੁਨੀਆ ਦੇ ਇਹੋ ਜਿਹੇ ਹਥਿਆਰ ਆ ਕਿ ਮੈਂ ਦੱਸ ਵੀ ਨਹੀਂ ਸਕਦਾ, ਮੈਂ ਉਹਨਾਂ ਦੀ ਗੱਲ ਵੀ ਨਹੀਂ ਕਰ ਸਕਦਾ। ਇਹੋ ਜਿਹੇ ਸਾਡੇ ਕੋਲ ਹਥਿਆਰ ਮੌਜੂਦ ਆ ਤੇ ਅਸੀਂ ਰਾਖੀ ਕਰ ਸਕਦੇ ਹਾਂ। ਤੇ ਬਾਕੀ ਉਹ ਕਹਿੰਦੇ ਅਮਰੀਕਾ ਦੇ ਸੌ ਤੋਂ ਵੱਧ ਫੌਜੀ ਗ੍ਰੀਨਲੈਂਡ ਦੇ ਉੱਤੇ ਇਸ ਵੇਲੇ ਜਿਹੜੇ ਆ ਉਹ ਤਾਇਨਾਤ ਨੇ। ਤੇ ਇੱਕ ਸਾਡਾ ਸਮਝੌਤਾ ਉੱਨੀ ਸੌ ਇਕਵੰਜਾ 'ਚ ਹੋਇਆ ਸੀ, ਜਿਹਦੇ 'ਚ ਨੈਟੋ ਵੀ ਸ਼ਾਮਲ ਆ, ਜਿਹਦੇ ਵਿੱਚ ਡੈਨਮਾਰਕ ਵੀ ਸ਼ਾਮਲ ਆ, ਕਿ ਅਸੀਂ ਆਪਣੀ ਫੌਜ ਦੀ ਗਿਣਤੀ ਜਦੋਂ ਮਰਜ਼ੀ ਵਧਾ ਸਕਦੇ ਹਾਂ, ਪਰ ਫਿਰ ਵੀ ਕਹਿੰਦੇ ਮੈਂ ਨਾਟੋ ਅਤੇ ਯੂਰਪ ਨੂੰ ਇਹ ਸਪਸ਼ਟ ਕਰਨਾ ਚਾਹੁੰਦਾ ਕਿ ਮੈਂ ਗ੍ਰੀਨਲੈਂਡ ਖਰੀਦਣਾ ਚਾਹੁੰਦਾ ਆ, ਮੈਂ ਉਹਦੇ 'ਤੇ ਕਬਜ਼ਾ ਨਹੀਂ ਕਰਨਾ ਤੇ ਮੈਂ ਕੋਈ ਧਮਕੀ ਨਹੀਂ ਦੇਣਾ ਚਾਹੁੰਦਾ ਵੀ ਮੇਰੇ ਨਾਲ ਡੀਲ ਕਰ ਲਓ। ਉਹਨਾਂ ਨੇ ਇਹ ਵੀ ਕਿਹਾ ਕਿ ਨਾਟੋ ਜਿਹੜਾ ਆ ਉਹ ਨਥਿੰਗ ਆ, ਕੁਛ ਨਹੀਂ ਕਰਦਾ, ਸੌ ਪਰਸੈਂਟ ਜਿਹੜੀ ਫੰਡਿੰਗ ਆ ਉਹ ਅਸੀਂ ਦੇ ਰਹੇ ਹਾਂ ਤੇ ਨਾਟੋ ਤੋਂ ਬਦਲੇ ਵਿੱਚ ਸਾਨੂੰ ਕੁਝ ਨਹੀਂ ਮਿਲਦਾ ਹੈਗਾ। ਸੋ ਅਸੀਂ ਬਦਲੇ ਦੇ ਵਿੱਚ ਇੱਕ ਬਰਫ਼ ਦਾ ਟੁਕੜਾ ਮੰਗ ਰਹੇ ਹਾਂ ਗ੍ਰੀਨਲੈਂਡ, ਤੇ ਉਹ ਸਾਨੂੰ ਦਿੱਤਾ ਨਹੀਂ ਜਾ ਰਿਹਾ, ਤੇ ਮੈਂ ਜ਼ੋਰ ਜ਼ਬਰਦਸਤੀ ਨਾਲ ਗ੍ਰੀਨਲੈਂਡ ਹਾਸਲ ਨਹੀਂ ਕਰਨਾ, ਪਰ ਮੈਂ ਤੁਹਾਨੂੰ ਅਸੀਂ ਇਹ ਦੱਸ ਦਿੰਦਾ ਵੀ ਸਾਨੂੰ ਰੋਕਣ ਦੀ ਸਮਰੱਥਾ ਕਿਸੇ ਵਿੱਚ ਨਹੀਂ ਹੈਗੀ, ਪਰ ਅਸੀਂ ਹਮਲਾ ਨਹੀਂ ਕਰਨਾ ਹੈਗਾ, ਮੈਂ ਧੱਕੇ ਨਾਲ ਗ੍ਰੀਨਲੈਂਡ 'ਤੇ ਕਬਜ਼ਾ ਨਹੀਂ ਕਰਨਾ ਆ। ਤੇ ਬਾਕੀ ਕਹਿੰਦਾ ਮੈਂ ਇਹ ਕਹਿ ਸਕਦਾ ਵੀ ਜੇਕਰ ਤੁਸੀਂ ਸਾਨੂੰ ਪਿਆਰ ਦੇ ਨਾਲ ਗ੍ਰੀਨਲੈਂਡ ਇੱਕ ਬਰਫ਼ ਦਾ ਟੁਕੜਾ ਦੇ ਦੋਗੇ ਤਾਂ ਅਸੀਂ ਤੁਹਾਨੂੰ thank you ਕਹਾਂਗੇ, ਤੁਹਾਡੇ ਧੰਨਵਾਦੀ ਹੋਵਾਂਗੇ, ਨਹੀਂ ਤਾਂ ਫਿਰ ਅਸੀਂ ਚੇਤੇ ਰੱਖਾਂਗੇ ਕਿ ਤੁਸੀਂ ਸਾਨੂੰ ਨਾ ਕੀਤੀ ਸੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਰੀ ਸ਼ਹਿਰ ਦੇ ਲੋਕਲ ਮਸਲੇ ਦੀ। ਸਰੀ ਸ਼ਹਿਰ ਦੇ ਵਿੱਚ ਮਿਊਨਿਸਪਲ ਚੋਣਾਂ ਇਸ ਸਾਲ ਅਕਤੂਬਰ ਮਹੀਨੇ ਹੋਣੀਆਂ, ਪਰ ਸਰਗਰਮੀਆਂ ਜਿਹੜੀਆਂ ਪਿਛਲੇ ਸਾਲ ਦੀਆਂ ਹੀ ਗਰਮ ਹੋਈਆਂ ਹੋਈਆਂ, ਕਿਉਂਕਿ ਕਈ ਜਿਹੜੇ ਉਮੀਦਵਾਰ ਐਲਾਨੇ ਜਾ ਚੁੱਕੇ ਆ। ਸਭ ਤੋਂ ਪਹਿਲ ਜਿਹੜੀ ਆ ਸਰੀ ਫਸਟ ਵੱਲੋਂ ਕੀਤੀ ਜਾ ਰਹੀ ਆ। ਸਰੀ ਫਸਟ ਲੰਮਾ ਸਮਾਂ ਸਿਟੀ ਦੇ ਉੱਤੇ ਰਾਜ ਕਰਦੀ ਰਹੀ ਆ, ਡਾਇਨਾ ਵਾਟਸ, ਲਿੰਡਾ ਹੈਪਨਰ, ਉਹੀ ਗਰੁੱਪ ਆ ਇਹ ਸਾਰਾ। ਤੇ ਹੁਣ ਇਹਨਾਂ ਦੀ ਕੌਂਸਲਰ ਹੈਗੀ ਆ ਲਿੰਡਾ ਐਨਿਸ। ਇਸ ਵਾਰੀ ਉਹ ਮੇਅਰ ਦੀ ਉਮੀਦਵਾਰ ਆਲਰੇਡੀ ਖੜ੍ਹ ਗਈ ਆ ਤੇ ਉਹਨੇ ਅੱਠ ਜਾਣੇ ਜਿਹੜੇ ਨੇ ਆਪਣੇ ਐਲਾਨ ਦਿੱਤੇ ਆ, ਜਿਨ੍ਹਾਂ ਵਿੱਚੋਂ ਚਾਰ ਕੌਂਸਲਰ ਦੇ ਉਮੀਦਵਾਰਾਂ ਦਾ ਐਲਾਨ ਅੱਜ ਕੀਤਾ ਗਿਆ। ਸੋ ਅੱਜ ਐਲਾਨੇ ਗਏ ਕੌਂਸਲਰਸ ਦੇ ਉਮੀਦਵਾਰਾਂ ਵਿੱਚੋਂ ਮਾਈਕ ਬੋਸ, ਬੋਸ ਫੈਮਿਲੀ ਬਹੁਤ ਪੁਰਾਣੀ ਫੈਮਿਲੀ ਆ ਸਰੀ ਦੀ, ਬੋਬ ਬੋਸ ਪੁਰਾਣੇ ਮੇਅਰ ਵੀ ਰਹੇ ਆ, ਉਸ ਪਰਿਵਾਰ ਵਿੱਚੋਂ ਨੇ ਇਹ। ਇਸ ਤੋਂ ਇਲਾਵਾ ਬਲਾਲ ਚੀਮਾ ਨੇ ਪਾਕਿਸਤਾਨੀ Punjabi ਭਾਈਚਾਰੇ ਨਾਲ ਸੰਬੰਧਿਤ ਨੇ, ਜਸਰੂਪ ਗੋਸਲ ਆ, ਗਗਨ ਨਾਹਲ ਆ। ਤੇ ਇਹਦੇ ਵਿੱਚ ਪਹਿਲਾਂ ਜਿਹੜੇ ਨੇ ਚਾਰ ਐਲਾਨੇ ਹੋਏ, ਉਹਨਾਂ ਵਿੱਚ ਜੈਨਟ ਬਰਾਊਨ ਇੱਕ ਮੀਡੀਆਕਾਰ ਆ, ਡੈਬ ਐਂਟਫੇਵ ਨੇ, ਤਾਜ ਸੰਧੂ ਹੈ ਇੱਕ ਬਿਲਡਿੰਗ ਕਮਿਊਨਿਟੀ ਦੇ ਨਾਲ ਸੰਬੰਧਿਤ, ਤੇ ਕਲੈਂਟ ਸਟੂਅਰਟ। ਸੋ ਉਹ ਨੌ ਜਣਿਆਂ ਦੀ ਟੀਮ ਉਹਨਾਂ ਨੇ ਐਲਾਨਤੀ ਆ। ਲਿੰਡਾ ਐਨਸ ਖੁਦ ਮੇਅਰ ਹੋਣਗੇ ਤੇ ਚਾਰ Punjabi ਤੇ ਚਾਰ ਗੋਰੇ ਜਿਹੜੇ ਨੇ ਜੀ ਉਹਨਾਂ ਨੇ ਮੈਦਾਨ ਦੇ ਵਿੱਚ ਉਤਾਰ ਦਿੱਤੇ ਆ। ਇਹਨਾਂ ਦੇ ਉਲਟ ਬਰਿੰਡਾ ਲੋਕ ਦੀ ਸਲੇਟ ਆਉਣੀ ਹੈ, ਜਿਹੜੇ ਕਿ ਹੁਣ ਮੌਜੂਦਾ ਮੇਅਰ ਆ, ਜਿਨ੍ਹਾਂ ਕੋਲ ਖੁਦ ਇਸ ਵੇਲੇ ਸਿਰਫ ਚਾਰ ਹੀ ਕੌਂਸਲਰ ਨੇ, ਚਾਰ ਵਿਰੋਧੀ ਆ। ਤੇ ਇਸ ਤੋਂ ਇਲਾਵਾ ਮਾਈਕ ਸਟਾਰਚੱਕ ਸਾਬਕਾ ਐਨ ਡੀ ਪੀ ਦੇ ਐਮ ਐਲ ਏ ਤੇ ਸਾਬਕਾ ਕੌਂਸਲਰ, ਉਹ ਵੀ ਜਿਹੜੇ ਨੇ ਉਮੀਦਵਾਰ ਜਿਹੜੇ ਮੇਅਰ ਦੇ ਪਦਵੀ ਵਾਸਤੇ ਲੜਨਗੇ, ਉਹ ਵੀ ਸਲੇਟ ਲਿਆ ਰਹੇ ਆ। ਇਸ ਤੋਂ ਇਲਾਵਾ ਡੱਗ ਮਕੱਲਮ ਸਾਬਕਾ ਮੇਅਰ ਜਿਹੜੇ ਆ, ਉਹ ਵੀ ਜਿਹੜੇ ਕਿ ਲੰਗੋਟੇ ਕੱਸ ਰਹੇ ਆ, ਉਹ ਕਹਿੰਦੇ ਮੈਂ ਵੀ ਆ ਕੇ ਮੈਦਾਨ ਦੇ ਵਿੱਚ ਆਉਣਾ ਆ। ਸੋ ਕੁੱਲ ਮਿਲਾ ਕੇ ਚਾਰ ਟੀਮਾਂ ਤਾਂ ਮੈਦਾਨ 'ਚ ਆ ਚੁੱਕੀਆਂ ਆ ਤੇ ਇਸ ਤੋਂ ਇਲਾਵਾ ਇੱਕ ਅੱਧੀ ਹੋਰ ਵੀ ਆ ਸਕਦੀ ਆ। ਹੱਲੇ ਮੁਕਾਬਲਾ ਕਾਫੀ ਜ਼ਬਰਦਸਤ ਬਣਨ ਦੀ ਸੰਭਾਵਨਾ ਜਿਹੜੀ ਆ ਜੀ ਹੋ ਗਈ ਆ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ Punjab ਦੀ। Punjab ਦੇ ਵਿੱਚ ਸਿੱਖਾਂ ਵਾਸਤੇ ਖਾਸ ਕਰਕੇ ਕਾਨੂੰਨ ਜਿਹੜਾ ਪਹਿਲਾਂ ਹੀ ਵੱਖਰਾ ਰਿਹਾ, ਇਹਨਾਂ ਨੂੰ ਵੱਖਰੇ ਤਰੀਕੇ ਨਾਲ ਟਰੀਟ ਕਰ ਜਾਂਦਾ ਰਿਹਾ ਆ। ਸੋ ਇਹਨਾਂ ਦੇ ਵਾਸਤੇ ਯਕੀਨੀ ਬਣਾਇਆ ਜਾਂਦਾ ਵੀ ਕਿਤੇ ਇਹ ਬਾਹਰ ਨਾ ਆ ਜਾਣ। ਸੋ ਇਸੇ ਕਰਕੇ ਸਿੱਖ ਰਾਜਸੀ ਕੈਦੀ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਆ। ਹੁਣ Punjab ਲਾਇਰਸ ਦੇ ਵਕੀਲ ਸਰਦਾਰ ਜਸਪਾਲ ਸਿੰਘ ਮੰਝਪੁਰ ਨੇ ਇੱਕ ਨਵਾਂ ਮਾਮਲਾ ਸਾਹਮਣੇ ਲਿਆਂਦਾ ਕਿ ਯੂਏਪੀਏ ਦੇ ਸੰਬੰਧੀ ਵੀ ਕਿਸ ਤਰੀਕੇ ਦੇ ਨਾਲ ਦੋ ਤਰ੍ਹਾਂ ਦਾ ਕਾਨੂੰਨ ਵਰਤਿਆ ਜਾ ਰਿਹਾ ਆ। ਉਹਨਾਂ ਨੇ ਦੱਸਿਆ ਕਿ ਯੂਏਪੀਏ ਦੇ ਤਹਿਤ ਜੇਲ੍ਹਾਂ ਦੇ ਵਿੱਚ ਜਿਹੜੇ ਬੰਦ ਸਿੱਖ ਰਾਜਸੀ ਨੌਜਵਾਨ ਨੇ ਉਹਨਾਂ ਦੇ ਉੱਤੇ ਹੋਰ ਨਿਯਮ ਲਾਗੂ ਕੀਤੇ ਜਾ ਰਹੇ ਆ, ਤੇ ਜਿਹੜਾ ਗੈਂਗਸਟਰ ਜੱਗੂ ਭਗਵਾਨਪੁਰੀਆ ਜਿਹਦੇ ਉੱਤੇ ਯੂ ਏ ਪੀ ਏ ਲਾਇਆ ਗਿਆ ਉਹਦੇ ਵਾਸਤੇ ਕਾਨੂੰਨ ਹੋਰ ਨੇ। ਇਸ ਮਾਮਲੇ ਵਿੱਚ ਉਹਨਾਂ ਨੇ ਦੱਸਿਆ ਕਿ Punjab ਦੀ ਹੋਮ ਮਿਨਿਸਟਰੀ ਗ੍ਰਹਿ ਵਿਭਾਗ ਨੇ ਅਦਾਲਤ ਨੂੰ ਸੂਚਿਤ ਕੀਤਾ ਹੈ ਕਿ ਜੱਗੂ ਭਗਵਾਨਪੁਰੀਏ ਦੇ ਖਿਲਾਫ ਯੂ ਏ ਪੀ ਏ ਦੇ ਤਹਿਤ ਮੁਕੱਦਮਾ ਚਲਾਉਣ ਦੀ ਆਗਿਆ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਉਹਦੇ ਖਿਲਾਫ ਕੋਈ ਵੱਡਾ ਸਬੂਤ ਨਹੀਂ, ਸਿਰਫ ਤੇ ਸਿਰਫ ਇਕਬਾਲੀਆ ਬਿਆਨ ਆ, ਤੇ ਇਕਬਾਲੀਆ ਬਿਆਨ ਜਿਹਨੂੰ ਆਪਾਂ ਕਬੂਲਨਾਮੇ ਵੀ ਕਹਿ ਦਿੰਦੇ ਆ, ਵੀ ਕਬੂਲਨਾਮੇ ਦੇ ਆਧਾਰ ਦੇ ਉੱਤੇ ਯੂ ਏ ਪੀ ਦਾ ਕੇਸ ਨਹੀਂ ਚਲਾਇਆ ਜਾ ਸਕਦਾ। ਜਦੋਂ ਕਿ ਇਹੀ Punjab ਸਰਕਾਰ, ਇਹੀ ਗ੍ਰਹਿ ਵਿਭਾਗ, ਇਹੀ ਸੈਂਟਰ ਜੱਗੀ ਜੌਲ ਸਮੇਤ ਅਨੇਕਾਂ ਹੀ ਹੋਰ ਸਿੱਖ ਰਾਜਸੀ ਕੈਦੀਆਂ ਦੇ ਉੱਤੇ ਇਕਬਾਲੀਆ ਬਿਆਨ ਜਾਣੀ ਕਿ ਕਬੂਲਨਾਮੇ ਦੇ ਸਿਰ ਤੇ ਯੂ ਏ ਪੀ ਏ ਦੇ ਮੁਕੱਦਮੇ ਚਲਾ ਰਹੇ ਆ। ਸੋ ਮਤਲਬ ਕੀ ਆ ਵੀ ਇੱਕ ਗੈਂਗਸਟਰ ਜੱਗੂ ਭਗਵਾਨਪੁਰੀਏ ਦੇ ਉੱਤੇ ਮੁਕੱਦਮਾ ਨਹੀਂ ਚੱਲ ਸਕਦਾ, ਉਹਦੇ ਕਾਨੂੰਨੀ ਹੱਕ ਹੈਗੇ ਆ, ਉਹ ਪਤਾ ਸਰਕਾਰ ਨੂੰ ਵੀ ਅਸੀਂ ਕਾਨੂੰਨ ਭੰਗ ਨਹੀਂ ਕਰਨਾ, ਪਰ ਜਿਹੜੇ ਸਿੱਖ ਰਾਜਸੀ ਕੈਦੀ ਆ ਉਹਨਾਂ ਦੇ ਵਾਸਤੇ ਕੋਈ ਵੀ ਕਾਨੂੰਨ ਭੰਗ ਕੀਤਾ ਜਾ ਸਕਦਾ ਆ। ਹਾਲਾਂਕਿ ਕਾਨੂੰਨ ਇਹੀ ਕਹਿੰਦਾ ਕਿ ਇਕਬਾਲੀਆ ਬਿਆਨ ਜਾਣੀ ਕਿ ਕਬੂਲਨਾਮੇ ਦੇ ਆਧਾਰ ਦੇ ਉੱਤੇ ਯੂ ਏ ਪੀ ਦਾ ਮੁਕੱਦਮਾ ਕਿਸੇ ਤੇ ਨਹੀਂ ਚਲਾਇਆ ਜਾ ਸਕਦਾ, ਕਿਉਂਕਿ ਅਕਸਰ ਪੁਲਿਸ ਜਿਹੜੀ ਆ ਤਸ਼ੱਦਦ ਕਰਕੇ, ਕੁੱਟਮਾਰ ਕਰਕੇ ਇਕਬਾਲੀਆ ਬਿਆਨ ਲੈਂਦੀ ਆ, ਉਹ ਬੰਦਾ ਡਰਦਾ ਹੀ ਕੁੱਟ ਤੋਂ ਮੰਨ ਜਾਂਦਾ ਆ। ਪਰ ਜੇਕਰ ਉਹ ਗੱਲ ਗੈਂਗਸਟਰ ਤੇ ਲਾਗੂ ਹੋਵੇ ਫਿਰ ਮੁਕੱਦਮਾ ਨਹੀਂ ਚੱਲਣਾ, ਤੇ ਜੇਕਰ ਕੋਈ ਸਿੱਖ ਰਾਜਸੀ ਕੈਦੀ ਆ ਫਿਰ ਮੁਕੱਦਮਾ ਚੱਲੂਗਾ ਹੀ ਚੱਲੂਗਾ। ਸੋ ਸਰਕਾਰ ਦੀ ਦੋਹਰੀ ਨੀਤੀ ਜਿਹੜੀ ਆ ਉਹ ਵਕੀਲ ਜਸਪਾਲ ਸਿੰਘ ਮੰਝਪੁਰ ਹੋਣਾਂ ਨੇ ਇੱਕ ਵਾਰੀ ਬਾਖੂਬੀ ਨੰਗੀ ਕਰ ਦਿੱਤੀ ਹੈ ਜੀ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਹੋਰ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।